ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਲੋ ਗੱਲ ਨੂੰ ਧਿਆਨ ਨਾਲ ਸੁਣਿਓ ਜਿਹੜੀ ਗੱਲ ਦਾ ਡਰ ਸੀ ਉਹੀ ਹੋਈ ਸਰਕਾਰ ਆਪਣੀਆਂ ਜਿਹੜੀਆਂ ਚਾਲਾਂ ਤੋਂ ਬਾਜ਼ ਨਹੀਂ ਆ ਰਹੀ ਨਿਤ ਨਵੀਆਂ ਸਾਜ਼ਿਸ਼ਾਂ ਭਾਨੇ ਸਿੱਧੂ ਦੇ ਖਿਲਾਫ ਕਰ ਰਹੀ ਹੈ ਭਾਨੇ ਸਿੱਧੂ ਨੂੰ ਕੱਲ ਜਵਾਨਤ ਮਿਲ ਗਈ ਸੀ ਪਰ ਜਵਾਨਤ ਮਿਲਣ ਤੋਂ ਬਾਅਦ ਪਟਿਆਲਾ ਪ੍ਰਸ਼ਾਸਨ ਨੇ ਭਾਨੇ ਸਿੱਧੂ ਦੇ ਇੱਕ ਹੋਰ ਹਾਸੋਹਿਣਾ ਜਿਹੜਾ ਪਰਚਾ ਉਹ ਦੇ ਦਿੱਤਾ ਜਿਵੇਂ ਪਹਿਲਾਂ ਵੀ ਹਾਸੋਹਿਣਾ ਸੀ ਕਿ ਭਾਨੇ ਸਿੱਧੂ ਨੇ 10000 ਦੀ ਜਿਹੜੀ ਮੰਗ ਕੀਤੀ ਐ ਫੋਨ ਤੇ ਧਮਕੀ ਦਿੱਤੀ ਐ ਉਹ ਵੀ ਕਹਾਸੋ ਹੀਣਾ ਸੀ ਕਿ ਭਾਨਾ ਸਿੱਧੂ ਦਾ ਜਿਹੜਾ ਕਰਦਾਰ ਆ ਉਹ ਬਹੁਤ ਉੱਚਾ ਹੈ ਉਹ 10000 ਤੇ ਨਹੀਂ ਵਿਕ ਸਕਦਾ ਉਹ ਕਰੋੜਾਂ 'ਚ ਵੀ ਨਹੀਂ ਵਿਕ ਸਕਦਾ ਜਿਹੜਾ ਬੰਦਾ ਆਪਦਾ ਤੇਲ ਫੂਕ ਕੇ ਲੋਕਾਂ ਦੇ ਪੈਸੇ ਕਢਾ ਸਕਦਾ ਉਹ ਬੰਦਾ ਕਦੇ ਵਿਕਦਾ ਨਹੀਂ ਹੁੰਦਾ ਉਹ ਬੰਦਾ 10000 ਦੀ ਮੰਗ ਤਾਂ ਕਿਉਂ ਕਰੋੜਾਂ ਦੀ ਮੰਗ ਨਹੀਂ ਕਰ ਸਕਦਾ ਜਿਹੜਾ ਬੰਦਾ ਘਰੋਂ ਪੈਸੇ ਫੂਕ ਕੇ ਜਾਂਦਾ ਲੋ ਇੱਕ ਕਹਾਸੋ ਹੀਣਾ ਪਰਚਾ ਹੋਰ 379 ਬੀ ਲਾ ਕੇ ਚੈਨੀ ਖੋਣ ਦਾ ਪਰਚਾ ਪਟਿਆਲਾ ਪ੍ਰਸ਼ਾਸਨ ਨੇ ਪਤਾ ਨਹੀਂ ਹੁਣ ਕੀ ਤੋਂ ਪਰਚਾ ਦਵਾਇਆ ਕੀ ਨੇ ਐਫ ਆਈ ਆਰ ਕਟਾਈਆ ਕੀ ਕੀਤਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਪਰ ਰਮਾਨ ਤੇ ਲੱਗੇ ਨੇ ਤਸੱਦਦ ਦੀ ਇੱਕ ਕਹਾਣੀ ਤੁਹਾਡੇ ਸਾਹਮਣੇ ਹੋਰ ਆਉਣ ਵਾਲੀ ਹੈ ਹੁਣ ਇਹ ਨਹੀਂ ਪਤਾ ਕੀ ਅਗਲਾ ਤਸੱਦਦ ਕਿਵੇਂ ਕਰਨਾ ਹੈ ਕਿਉਂਕਿ ਸਰਕਾਰ ਦਾ ਸ਼ਰਿਆਮ ਹੱਥ ਹੈ ਭਾਣੇ ਸਿੱਧੂ ਤੇ ਤਸੱਦਦ ਕਰਾਉਣ ਦੇ ਵਿੱਚ ਕਿਉਂਕਿ ਜਦੋਂ ਮੁੱਖ ਮੰਤਰੀ ਖੁਦ ਵੀਡੀਓ ਕਾਲ ਕਰਕੇ ਕਹੇ ਕਿ ਮੈਨੂੰ ਦਿਖਾਓ ਕੀ ਭਾਨਾ ਕਿੱਥੇ ਐ ਭਾਨੇ ਤੇ ਤੁਸੀਂ ਠੰਡਾ ਪਾਣੀ ਪਾ ਰਹੇ ਹੋ ਜਾਂ ਨਹੀਂ ਪਾ ਰਹੇ ਜਾਂ ਭਾਨੇ ਸਿੱਧੂ ਨੂੰ ਕਿਹਾ ਜਾਵੇ ਕੀ ਹੁਣ ਪਤਾ ਲੱਗ ਗਿਆ ਭਗਵੰਤ ਮਾਨ ਕੌਣ ਹੈ ਤੇ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਕਿ ਬਈ ਸਾਨੂੰ ਤਾਂ ਪਤਾ ਲੱਗ ਗਿਆ ਕਿ ਭਗਵੰਤ ਮਾਨ ਕੌਣ ਹੈ ਪਰ ਪੰਜਾਬ ਦੇ ਲੋਕੋ ਤੁਹਾਨੂੰ ਕਿੱਦੇ ਪਤਾ ਲੱਗੂਗਾ ਕਿ ਭਗਵੰਤ ਮਾਨ ਕੌਣ ਹੈ ਭਗਵੰਤ ਮਾਨ ਕੌਣ ਹੈ ਇਹ ਸਭ ਨੂੰ ਪਤਾ ਲੱਗਣਾ ਚਾਹੀਦਾ ਹੈ ਭਗਵੰਤ ਮਾਨ ਕਿਹਦੇ ਥੱਲੇ ਕੰਮ ਕਰ ਰਿਹਾ ਹੈ ਭਗਵੰਤ ਮਾਨ ਪੰਜਾਬ ਦੀ ਨੌਜਵਾਨੀ ਤੇ ਤਸੱਦਦ ਕਿਉਂ ਕਰਾ ਰਿਹਾ ਹੈ ਉਹ 84 ਵਾਲਾ ਵੇਲਾ ਪੰਜਾਬ ਦੇ ਨੌਜਵਾਨਾਂ ਨੂੰ ਕਿਉਂ ਯਾਦ ਕਰਾਇਆ ਜਾ ਰਿਹਾ ਹੈ ਇਹ ਸਭ ਗੱਲਾਂ ਦੇਖਣਯੋਗ ਨੇ ਕਿ ਕਿਵੇਂ ਸਾਡੇ ਨੌਜਵਾਨਾਂ ਤੇ ਠੰਡੇ ਪਾਣੀ ਪਾਏ ਜਾ ਰਹੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ ਸੱਟਿਆ ਜਾ ਰਿਹਾ ਸਾਡੇ ਨੌਜਵਾਨਾਂ ਤੇ ਐਨਐਸਏ ਲੱਗ ਰਹੀ ਹੈ ਕਿਹਦੇ ਰਾਜ ਦੇ ਵਿੱਚ ਜਿਹੜਾ ਕਹਿੰਦਾ ਸੀ ਮੈਂ ਇਨਕਲਾਬ ਲੈ ਕੇ ਆਉਂਗਾ ਜਿਹੜੇ ਨੌਜਵਾਨਾਂ ਨੇ ਇਸ ਭਗਵੰਤ ਸਿੰਘ ਮਾਨ ਦਾ ਸਭ ਤੋਂ ਵੱਧ ਸਾਹ ਦਿੱਤਾ ਉਹਨਾਂ ਹੀ ਨੌਜਵਾਨਾਂ ਤੇ ਅੱਜ ਪਰਚੇ ਪਾਏ ਜਾ ਰਹੇ ਨੇ ਉਹਨਾਂ ਤੇ ਤਸੱਦਦ ਕੀਤਾ ਜਾ ਰਿਹਾ ਹੈ ਉਹਨਾਂ ਤੇ ਝੂਠੇ ਪਰਚੇ ਕਦੇ ਲੁਧਿਆਣੇ ਦੇ ਵਿੱਚ 10000 ਫਰੋਪੀ ਲੈਣ ਦਾ ਪਰਚਾ ਕਦੇ ਪਟਿਆਲੇ ਦੇ ਵਿੱਚ ਚੈਨੀ ਖੋਣ ਦਾ ਪਰਚਾ ਇਹ ਲੋਕਾਂ ਨੂੰ ਵੀ ਇਸ ਗੱਲ ਤੇ ਹਾਸਾ ਆਊਗਾ ਕਿ ਭਾਨਾ ਸਿੱਧੂ ਚੈਨੀ ਖੋ ਸਕਦਾ ਉਹ ਜਿਹੜਾ ਬੰਦਾ ਲੋਕਾਂ ਦੇ ਲਈ ਲੜਦਾ ਹੋਵੇ ਜਿਹੜਾ ਬੰਦਾ 20-20 ਲੱਖ ਰੁਪਇਆ ਲੋਕਾਂ ਦਾ ਮੜਾਉਂਦਾ ਹੋਵੇ ਹੁਣ ਤੱਕ ਕਿੰਨੀਆਂ ਵੀਡੀਓ ਆ ਗਈਆਂ ਲੋਕਾਂ ਨੇ ਜੋਰ ਲਾਇਆ ਕਿ ਲੱਖ ਲੱਖ ਰੁਪਇਆ ਸੀ ਭਾਨੇ ਸਿੱਧੂ ਨੂੰ ਦਿੰਦੇ ਸੀ ਪਰ ਭਾਨੇ ਸਿੱਧੂ ਨੇ ਲਿਆ ਨਹੀਂ ਉਹਨੇ ਕਿਹਾ ਕਿ ਇਹ ਮੇਰਾ ਫਰਜ਼ ਆ ਮੈਂ ਆਪਣਾ ਫਰਜ਼ ਨਿਭਾ ਰਿਆਂਗੇ ਉਹ ਕੋਈ ਕੱਚੀ ਪਿੱਲੀ ਗੱਲ ਤਾਂ ਸਾਹਮਣੇ ਆਉਂਦੀ ਯਾਰ ਕਿਸੇ ਕੋਲੇ ਤਾਂ ਸਬੂਤ ਹੁੰਦੇ ਕੋਈ ਤਾਂ ਕਹਿੰਦਾ ਕਿ ਸਾਡੇ ਪੈਸੇ ਕਢਾਏ ਸੀ ਕਢਾਉਣ ਵਾਲੀ ਕਹਿੰਦਾ ਕੋਈ ਕਿ ਅਸੀਂ ਵਿੱਚੋਂ ਪੈਸੇ ਦਿੱਤੇ ਆ ਪਰ ਪੰਜਾਬ ਦੇ ਲੋਕੋ ਕਦੋਂ ਸਮਝ ਲੱਗੂ ਕਦੋਂ ਇਹ ਤਸੱਦਦ ਹੁਣੋਂ ਹਟੂ ਭਾਨੇ ਸਿੱਧੂ ਤੇ ਇੱਕ ਪਰਚਾ ਹੋਰ ਇਸ ਗੱਲ ਦਾ ਖਸਤਾ ਪਹਿਲਾਂ ਹੀ ਸੀ ਕਿ ਭਾਨੇ ਸਿੱਧੂ ਨੂੰ ਉਲਝਾਉਣਗੇ ਜਿਹੜਾ ਬੰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਉਹ ਜੇਲਾ 'ਚ ਹੀ ਹੁੰਦਾ ਹੈ ਉੱਥੇ ਤਸੱਦਦ ਹੁੰਦੇ ਆ ਕਿਉਂ ਹੁੰਦੇ ਆ ਕਿਉਂਕਿ ਸਰਕਾਰ ਨਹੀਂ ਚਾਹੁੰਦੀ ਸਰਕਾਰ ਨਹੀਂ ਚਾਹੁੰਦੀ ਕਿ ਲੋਕ ਜਾਗਰੂਤ ਹੋਣ ਸਰਕਾਰ ਨਹੀਂ ਚਾਹੁੰਦੀ ਕਿ ਆਮ ਬੰਦੇ ਕੰਮ ਕਰਨ ਇਸ ਕਰਕੇ ਬਾਈ ਜੀ ਸਰਕਾਰਾਂ ਚੰਗਿਆਂ ਬੰਦਿਆਂ ਨੂੰ ਜੇਲ੍ਹਾਂ ਦੇ ਵਿੱਚ ਸਟਾ ਦਿੰਦੀਆਂ ਨੇ ਤੇ ਤਸੱਦਦ ਕਰਾਉਂਦੀਆਂ ਨੇ ਉਹੀ ਸਭ ਕੁਝ ਸਾਡੇ ਭਰਾ ਭਾਨੇ ਸਿੱਧੂ ਨਾਲ ਹੋ ਰਿਹਾ ਹੈ ਹੁਣ ਇਹ ਨਹੀਂ ਪਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਕਿਹੜੇ ਨੌਜਵਾਨ ਤੇ ਤਸੱਦਦ ਹੋਊਗਾ ਕਿਨੂੰ ਕਿਨੂੰ ਜੇਲ੍ਹਾਂ ਚ ਚੱਕ ਕੇ ਸਿੱਟ ਦਿੱਤਾ ਜਾਊਗਾ ਕਿਤੇ ਕਿਤੇ ਪਰਚੇ ਪਾ ਦਿੱਤੇ ਜਾਣਗੇ ਕਿਉਂਕਿ ਇੱਕ ਲੈਨ ਚੱਲ ਪਿਆ ਬਾਈ ਜਿਹੜੇ ਅੱਜ ਪਿੰਡਾਂ ਚ ਲੋਕ ਸੱਥਾਂ ਚ ਬੈਠੇ ਐ ਖੁੰਡਾਂ ਤੇ ਬੈਠੇ ਐ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਇਹ ਵਾਰੀ ਤੁਹਾਡੇ ਤੇ ਵੀ ਆਊ ਤੁਹਾਡੇ ਲਈ ਕੋਈ ਬੋਲਣ ਵਾਲਾ ਨਹੀਂ ਰਹਿਣਾ ਪੰਜਾਬ ਦੇ ਲੋਕੋ ਤੁਹਾਡੀ ਗੱਲ ਕਰਨ ਵਾਲਾ ਕੋਈ ਨਹੀਂ ਰਹਿਣਾ ਸਾਰੇ ਘਰਾਂ 'ਚ ਬਹਿ ਜਾਣਗੇ ਜੇ ਅੱਜ ਨਾ ਨਿਕਲੇ ਸਾਰੇ ਘਰਾਂ 'ਚ ਬਹਿ ਜਾਣਗੇ ਜੇ ਅਸੀਂ ਭਾਨੇ ਸਿੱਧੂ ਦਾ ਸਾਥ ਨਾ ਦਿੱਤਾ ਪਤਾ ਲੱਗ ਜੂ ਕਿ ਯਾਰ ਜਦੋਂ ਭਾਨੇ ਸਿੱਧੂ ਨੂੰ ਚੱਕਿਆ ਸੀ ਟਾੜ-ਟਾੜ ਪਰਚੇ ਜ਼ੁਬਾਨ ਤੋਂ ਮਿਲਣ ਤੋਂ ਬਾਅਦ ਹੀ ਨਾ ਦੇ ਨਾਲ ਇੱਕ ਪਰਚਾ ਹੋਰ 379 B ਚੈਨੀ ਖੋਣ ਦਾ ਪਰਚਾ ਹੱਸੋ ਹੀ ਨਹੀਂ ਗੱਲ ਹੈ ਹੁਣ ਉਹ ਇਹ ਪਰਚੇ ਦੇ ਵਿੱਚ ਪਤਾ ਨਹੀਂ ਕਿੰਨਾ ਤਸੱਦਦ ਹੋਰ ਹੋਣਾ ਪਤਾ ਨਹੀਂ ਕਿੰਨਾ ਕਿ ਤਸੱਦਦ ਹੋਣਾ ਭਾਈ ਜੀ ਇਸ ਗੱਲ ਨੂੰ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਤੱਕ ਬਗ ਜੇ ਆਪਣਾ ਫਰਜ਼ ਤੁਸੀਂ ਵੀ ਨਿਭਾ ਦਿਓ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ ਇਹ ਨਹੀਂ ਪਤਾ ਹੁਣ ਕੱਲ ਨੂੰ ਸਾਨੂੰ ਵੀ ਜੇਲਾ ਸਿੱਟ ਦਿੱਤਾ ਜਾਵੇ ਸਾਡੇ ਦੇ ਪਰਚੇ ਕਰ ਦਿੱਤੇ ਜਾਣ ਪਰ ਅਸੀਂ ਆਪਣਾ ਫਰਜ਼ ਨਿਭਾਉਣੋਂ ਨਹੀਂ ਹਟਾਂਗੇ ਅਸੀਂ ਆਪਣਾ ਫਰਜ਼ ਨਿਭਾਉਂਦੇ ਰਹਾਂਗੇ ਪੰਜਾਬ ਦੇ ਲੋਕੋ ਤੁਸੀਂ ਆਪਣਾ ਫਰਜ਼ ਕਦੋਂ ਪਸਾਣੋਗੇ ਕਦੋਂ ਪਿੰਡਾਂ ਦੇ ਵਿੱਚੋਂ ਨਿਕਲੋਗੇ ਕਦੋਂ ਕਹੋਗੇ ਕਿ ਹਾਂ ਯਾਰ ਅਸੀਂ ਖੜਦੇ ਆ ਆਪਣੇ ਮੁੰਡਿਆਂ ਦੇ ਨਾਲ ਅਸੀਂ ਖੜਦੇ ਆ ਆਪਣੇ ਨੌਜਵਾਨਾਂ ਦੇ ਨਾਲ ਅਸੀਂ ਖੜਦੇ ਆ ਆਪਣੇ ਨੌਜਵਾਨਾਂ ਨਾਲ ਜਿਹੜੇ ਪੰਜਾਬ ਦੀ ਗੱਲ ਕਰਦੇ ਜਿਹੜੇ ਹੱਕ ਦੀ ਗੱਲ ਕਰਦੇ ਆ ਪਰ ਪੰਜਾਬ ਦੇ ਲੋਕੋ ਸਾਨੂੰ ਸਿਰਫ ਫੇਸਬੁੱਕਾਂ ਦੇ ਉੱਤੇ ਬਹਿ ਕੇ ਸਾਡੇ ਪੱਲੇ ਕੁਝ ਨਹੀਂ ਰਿਹਾ ਇਸ ਕਰਕੇ ਪੰਜਾਬੀਓ ਨਿਕਲੋ ਬਾਹਰ ਮੈਂ ਬਾਰ-ਬਾਰ ਕਹਿਣਾ ਕਿ 320 ਆ 379 ਬੀ ਦਾ ਚੈਨੀ ਖੋਨ ਦਾ ਪਰਚਾ ਜਾਨੀ ਕਿ ਭਾਨੇ ਸਿੱਧ ਨੂੰ ਚੋਰ ਬਣਾ ਦਿੱਤਾ ਗਿਆ ਭਾਨੇ ਸਿੱਧੂ ਨੂੰ ਚੋਰ ਬਣਾ ਦਿੱਤਾ ਗਿਆ ਚੈਨੀ ਖੋਣ ਦਾ ਹਸੋ ਹੋ ਜਣਾ ਪਰਚਾ ਏ ਇਸ ਕਰਕੇ ਪੰਜਾਬੀਓ ਜਾਗੋ ਨਿਕਲੋ ਬਾਹਰ ਸਰਕਾਰ ਨੂੰ ਲਾਹਨਤਾਂ ਪਾਓ ਕਹੋ ਸਰਕਾਰ ਨੂੰ ਕਿ ਇਹ ਨੌਜਵਾਨ ਐਦਾਂ ਦਾ ਨਹੀਂ ਐ ਜਿਹੜੀ ਸਰਕਾਰ ਨਿੱਜੀ ਕਿੜਾ ਕੱਢਣ ਤੇ ਲੱਗਾ ਆ ਸਾਡਾ ਮੁੱਖ ਮੰਤਰੀ ਨਿੱਜੀ ਕਿੜਾ ਨਿੱਜੀ ਕਿੜ ਕੱਢੀ ਜਾ ਰਹੀ ਐ ਇਹ ਪਹਿਲਾਂ ਕਿਉਂ ਨਹੀਂ ਕਦੇ ਪਤਾ ਲੱਗਿਆ ਕਿ ਭਾਨੇ ਸਿੱਧੂ ਨੇ ਚੈਨੀ ਖੋਲੀ ਹੋਈ ਕਿਉਂ ਕਿਉਂਕਿ ਹੁਣ ਉਲਝਾਉਣਾ ਐ ਕਦੇ ਪਟਿਆਲਾ ਪੁਲਸ ਪਰਚਾ ਦਿਆ ਕਰੂ ਕਦੇ ਲੁਧਿਆਣਾ ਪੁਲਸ ਦਿਆ ਕਰੂ ਕਦੇ ਜਲੰਧਰ ਪੁਲਸ ਦਿਆ ਕਰੂ ਐਵੇਂ ਲਝਾਲਜਾ ਕੇ ਤਸੱਦਦ ਦਿਆਂ ਜਿਹੜੀਆਂ ਤਸੱਦਦ ਕਰਨ ਦਾ ਜਿਹੜਾ ਵਰਤਾਰਾ ਉਹ ਅਲੱਗ-ਅਲੱਗ ਜਗ੍ਹਾ ਤੇ ਵਾਪਰਨਾ ਤਸੱਦਦ ਜਿਹੜਾ ਹੋਣਾ ਹੈ ਪੰਜਾਬ ਦੇ ਨੌਜਵਾਨ ਤੇ ਪੰਜਾਬ ਦੇ ਪੁੱਤ ਤੇ ਉਹ ਪੰਜਾਬੀਓ ਪੰਜਾਬ ਨੂੰ ਕਦੇ ਪਿੱਠ ਨਹੀਂ ਦਿਖਾਈ ਭਾਨੇ ਸਿੱਧੂ ਨੇ ਇਸ ਕਰਕੇ ਅੱਜ ਤੁਸੀਂ ਵੀ ਭਾਨੇ ਸਿੱਧੂ ਨੂੰ ਪਿੱਠ ਨਾ ਦਿਖਾਓ ਪੰਜਾਬੀਓ ਕਦੇ ਪਿੱਠ ਨਹੀਂ ਦਿਖਾਈ ਭਾਨੇ ਸਿੱਧੂ ਨੇ ਕਦੇ ਵੀ ਉਹ ਬੰਦਾ ਲੜਦਾ ਲਿਆ ਲੋਕਾਂ ਦੇ ਲਈ ਉਹ ਲੜਦਾ ਰਿਹਾ ਏਜੰਟਾਂ ਦੇ ਨਾਲ ਉਹਨੇ ਉਹਨੇ ਬੈਰ ਪਾਲੇ ਕਾਰਪੋਰੇਟ ਘਰਾਣਿਆਂ ਦੇ ਨਾਲ ਉਹਨੇ ਬੈਰ ਪਾਲੇ ਸਰਕਾਰ ਦੇ ਨਾਲ ਸਿੱਧੀ ਸਰਕਾਰ ਨਾਲ ਟੱਕਰ ਲੈ ਲਈ ਪਰ ਅੱਜ ਸਰਕਾਰ ਕੀ ਕਰ ਰਹੀ ਹੈ ਬੜਾ ਮਾਨ ਸੀ ਭਗਵੰਤ ਮਾਨ ਤੇ ਪੰਜਾਬ ਦਾ ਮਾਨ ਕਿਹਾ ਜਾਣ ਲੱਗਿਆ ਸੀ ਭਗਵੰਤ ਮਾਨ ਨੂੰ ਪੰਜਾਬ ਦਾ ਪੁੱਤ ਕਿਹਾ ਜਾਣ ਲੱਗਿਆ ਸੀ ਪਰ ਅੱਜ ਪੰਜਾਬ ਦੇ ਪੁੱਤਾਂ ਨੂੰ ਕਿੱਥੇ ਸਿੱਟਿਆ ਜਾ ਰਿਹਾ ਅੱਜ ਪੰਜਾਬ ਦੇ ਪੁੱਤਾਂ ਤੇ ਕਿਉਂ ਵਰਤਾਰਾ ਜਿਹੜਾ ਇਦਾਂ ਦਾ ਬਰਤਾਇਆ ਜਾ ਰਿਹਾ ਪੰਜਾਬ ਦੇ ਨੌਜਵਾਨੋ ਜਿਹੜੇ ਪਿੱਛੇ ਲੱਗੇ ਫਿਰਦੇ ਹੋ ਆਮ ਆਦਮੀ ਪਾਰਟੀ ਵਾਲੇ ਭਰਾਵੋ ਤੁਸੀਂ ਭਰਾਵੋ ਪਰ ਅੱਜ ਸੋਚੋ ਕਿ ਅੱਜ ਤੁਹਾਡੇ ਤੇ ਕੀ ਕੁਸ਼ ਅੱਜ ਤੁਹਾਡੇ ਭਰਾਵਾਂ ਤੇ ਅੱਜ ਨੌਜਵਾਨਾਂ ਤੇ ਕੀ ਕੁਸ਼ ਕੀਤਾ ਜਾ ਰਿਹਾ ਤੁਸੀਂ ਪਹਿਲਾਂ ਵੀ ਨਹੀਂ ਬੋਲੇ ਜਦੋਂ ਸਾਡੇ ਨੌਜਵਾਨ ਡਿਬਰੂਗੜ ਡੇਗੇ ਆ ਤੁਸੀਂ ਅੱਜ ਵੀ ਨਹੀਂ ਬੋਲ ਰਹੇ ਤੇ ਫਿਰ ਇਹ ਯਾਦ ਰੱਖਿਓ ਜਿਵੇਂ ਅੱਜ ਬਾਦਲ ਕੇ ਫਿਰਦੇ ਆ ਨਾ ਹਾੜੇ ਕੱਢਦੇ ਪਿੰਡਾਂ ਚ ਉਵੇਂ ਤੁਸੀਂ ਵੀ ਫਿਰਿਆ ਕਰੋਗੇ ਇਹ ਗੱਲ ਯਾਦ ਰੱਖਿਓ ਜੇ ਤਾਂ ਰਾਜ ਕਰਨਾ ਤਾਂ ਪੰਜਾਬ ਦੇ ਹੱਕ ਲੈ ਕੇ ਦੇਣੇ ਪੈਣੇ ਆ ਪੰਜਾਬ ਦੀ ਨੌਜਵਾਨੀ ਨਾਲ ਖੜਨਾ ਪੈਣਾ ਜਿੱਥੇ ਕਿਤੇ ੱਧਕਾ ਹੋਣਾ ਬੋਲਣਾ ਪੈਣਾ ਕਿ ਹਾਂ ਸਰਕਾਰੇ ਤੂੰ ਇੱਥੇ ਗਲਤ ਐ ਫੇਰ ਤੁਹਾਡਾ ਰਾਜ ਕਾਇਮ ਰਹੂਗਾ ਨਹੀਂ ਫੇਰ ਇਹ ਪੰਜਾਬ ਦੇ ਲੋਕ ਆ ਤਖਤਾ ਪਲਟ ਦਿੰਦੇ ਆ ਭਗਵੰਤ ਮਾਨ ਸਾਹਿਬ ਮੈਂ ਤੁਹਾਨੂੰ ਕਹਿਣ ਲੱਗਾ ਕਿ ਇਹ ਤਖਤਾ ਪਲਟ ਦਿੰਦੇ ਆ ਪੰਜਾਬ ਦੇ ਲੋਕ ਸਮਝੋ ਨਹੀਂ ਫਿਰ ਇਹ ਜਿਹੜੇ ਹਾਸੋ ਹੀ ਨੇ ਪਰਚੇ ਪਾਏ ਜਾ ਰਹੇ ਨੇ ਇਹ ਐ ਨਹੀਂ ਪਤਾ ਕੱਲ ਨੂੰ ਕਿਸੇ ਬਲਤਕਾਰ ਦਾ ਪਰਚਾ ਪਾ ਦੇਣਾ ਇਹ ਐ ਨਹੀਂ ਪਤਾ ਕੱਲ ਨੂੰ ਕਿਸੇ ਨਸੇ ਦਾ ਪਰਚਾ ਪਾ ਦੇਣਾ ਇਹਨਾਂ ਨੇ ਜਦੋਂ ਹੁਣ ਲੈਣ ਹੀ ਝੁੱਠੀ ਫੜ ਲਈ ਐ ਇਹਨਾਂ ਨੇ ਕਰਦਾਰ ਕੁਸੀ ਕਰਨ ਤੇ ਲੱਗੇ ਹੋ ਨੇ ਪਰ ਪੰਜਾਬ ਦੇ ਲੋਕਾਂ ਨੇ ਭਾਨੇ ਦੀ ਕਰਦਾਰ ਕੁਸੀ ਨਹੀਂ ਹੋਣ ਦਿੱਤੀ ਪਹਿਲਾਂ ਵੀ ਤੁਸੀਂ 10000 ਤੇ ਕਰਦਾਰ ਕੁਸੀ ਕਰਦੇ ਸੀ ਜਾਣ ਬੁੱਝ ਕੇ ਲਿਖਾਇਆ ਕਿ ਲੋਕ ਸੋਚਣਗੇ ਇਹ 10000 ਮੰਗਦਾ ਹੈ ਪਰ ਕਿਰਦਾਰ ਕੁਛ ਨਹੀਂ ਹੋਈ ਲੋਕਾਂ ਨੂੰ ਸਭ ਪਤਾ ਹੈ ਕਿ ਇਹ ਬੰਦਾ 10000 ਚ ਨਹੀਂ ਵਿਕ ਸਕਦਾ ਤੇ ਲੋਕਾਂ ਨੂੰ ਇਹ ਵੀ ਪਤਾ ਹੈ ਕਿ ਇਹ ਕੋਈ ਚੈਨੀ ਜਾਂ ਚੋਰੀ ਨਹੀਂ ਕਰ ਸਕਦਾ ਇਹ ਭਾਨਾ ਸਿੱਧੂਆ ਭਾਨਾ ਸਿੱਧੂ ਇਹ ਪੰਜਾਬ ਦਾ ਪੁੱਤ ਹੈ ਇਹ ਕਦੇ ਚੋਰੀਆਂ ਇਹ ਕਦੇ ਫਰੋਤੀਆਂ ਇਹ ਨਹੀਂ ਮੰਗ ਸਕਦਾ ਇਹ ਮੈਂ ਮੈਂ ਲਿਖ ਕੇ ਦੇ ਨਾਲ ਦੇਣ ਨੂੰ ਤਿਆਰ ਹਾਂ ਇਹ ਪੂਰਾ ਪੰਜਾਬ ਅੱਜ ਹੰਮੀ ਭਰਦਾ ਭਗੰਤ ਮਾਨ ਸਾਹਿਬ ਤੁਸੀਂ ਸੋਚੋ ਕਿ ਅੱਜ ਜਿਹੜੇ ਨੌਜਵਾਨਾਂ ਨੇ ਕਦੇ ਤੁਹਾਡਾ ਸਾਥ ਦਿੱਤਾ ਸੀ ਫਿਰ ਕੀ ਹੈ ਜੇ ਅੱਜ ਜਿਹੜੇ ਕੰਮ ਤੁਸੀਂ ਸਿਖਾਏ ਸੀ ਕਿ ਲੀਡਰਾਂ ਨੂੰ ਸਵਾਲ ਕਰੋ ਅੱਜ ਉਹੀ ਤੁਹਾਡੇ ਤੁਹਾਡੀ ਲੀਹ ਤੇ ਚੱਲ ਕੇ ਤੁਹਾਨੂੰ ਸਵਾਲ ਕਰਨ ਲੱਗੇ ਕਿ ਅੱਜ ਤੁਹਾਨੂੰ ਸਵਾਲ ਕਰਨ ਤੇ ਤੁਸੀਂ ਅੱਜ ਪਰਚੇ ਦੇ ਰਹੇ ਹੋ ਅੱਜ ਝੂਠੇ ਪਰਚੇ ਦਿੱਤੇ ਜਾ ਰਹੇ ਨੇ ਇਸ ਕਰਕੇ ਪੰਜਾਬ ਕਿਧਰਲੇ ਪਾਸੇ ਨੂੰ ਚੱਲ ਪਿਆ ਪੰਜਾਬ ਕੰਗਲਾ ਪੰਜਾਬ ਹੋਣ ਨੂੰ ਚੱਲ ਪਿਆ ਪੰਜਾਬ ਦੇ ਲੋਕੋ ਪੰਜਾਬ ਦੇ ਨੌਜਵਾਨਾਂ ਨਾਲ ਖੜਜੋ ਪਾਨੇ ਸਿੱਧੂ ਨਾਲ ਖੜਜੋ ਜਿੱਥੋਂ ਵੀ ਪ੍ਰੋਗਰਾਮ ਦਿੱਤਾ ਜਾਊਗਾ ਉੱਥੇ ਬਾਈ ਜਰੂਰ ਪਹੁੰਚਿਓ ਪਰਚਾ ਪਾਨੇ ਸਿੱਧੂ ਦੇ ਨਜਾਇਜ਼ ਇੱਕ ਝੂਠਾ ਹੋਰ ਦਿੱਤਾ ਹੈ ਇਹ ਨਹੀਂ ਪਤਾ ਕੱਲ ਨੂੰ ਇੱਕ ਅੱਧਾ ਪਰਚਾ ਹੋਰ ਝੂਠਾ ਦੇ ਦਿੱਤਾ ਜਾਵੇ ਤੇ ਇਹਨਾਂ ਨੇ ਕਰਦਾਰ ਕੁਸੀ ਕਰਨ ਤੇ ਲੱਗੇ ਨੇ ਪਰ ਪੰਜਾਬ ਦੇ ਲੋਕੋ ਤੁਹਾਡਾ ਧੰਨਵਾਦ ਤੁਸੀਂ ਪਹਿਲਾਂ ਵੀ ਕਰਦਾਰ ਕੁਸੀ ਨਹੀਂ ਹੁਣ ਦਿੱਤੀ ਤੇ ਹੁਣ ਵੀ ਤੁਸੀਂ ਕਰਦਾਰ ਕੁਸੀ ਨਹੀਂ ਹੁਣ ਦੇਵੋਗੇ ਸੋਸ਼ਲ ਮੀਡੀਆ ਤੇ ਵੀ ਪਹਿਲਾਂ ਜਵੇਂ ਹਨੇਰੀ ਲਿਆਂਦੀ ਸੀ ਸਰਕਾਰ ਬੈਕਪੁੱਟ ਤੇ ਗਈ ਸੀ ਉਸੇ ਤਰ੍ਹਾਂ ਬਾਈ ਹੁਣ ਵੀ ਤੁਸੀਂ ਜਰੂਰ ਸਾਥ ਦੇ ਵੱਧ ਤੋਂ ਵੱਧ ਬਾਈ ਸਾਥ ਦਿਓ ਧੰਨਵਾਦ ਜਿਉਂਦੇ ਬਸਦੇ ਰਹੋ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ